ਕਿੱਧਰ?
ਤੇ ਮੈਂ ਲੈ ਕੇ ਜਾਣਾ ਵਾ ਉਹਨੂੰ।
ਮੈਂ ਪਿਓ ਵਾਂ।
ਤੇ ਮੈਂ ਮਾਂ ਵਾਂ।
ਤੇ ਤੁਰਦੀ ਬਣ ਇੱਥੋਂ।
ਅੱਛਾ, ਮੈਂ ਜਦੋਂ ਕਿਹਾ ਨਾ ਮੈਂ ਉਹਨੂੰ ਲੈ ਕੇ ਜਾਣਾ ਵਾ, ਤੇ ਤੁਹਾਨੂੰ ਰੋਕਣ ਦੀ ਕੋਈ ਲੋੜ ਨਹੀਂ ਹੈਗੀ।
ਹੱਕ ਪਿਓ ਦਾ ਹੁੰਦਾ ਮੁੰਡੇ ਦੇ, ਮਾਂ ਦਾ ਨਹੀਂ।
ਤੇ ਸਾਂਭਿਆ ਤੇ ਜਾਂਦਾ ਨਹੀਂ ਤੁਹਾਡੇ ਕੋਲ।
ਮੈਂ ਸਾਂਭ ਲੂੰਗਾ।
ਅੱਛਾ, ਮੇਰੇ ਤੋਂ ਬਾਅਦ ਸਾਂਭ ਲੋਗੇ ਤੇ ਮੇਰੇ ਹੁੰਦੇ ਆਸਾਨ ਵਾ ਮੇਰੇ ਤੇ। ਰੋਟੀ ਖਾਣ ਦੀ ਹੋਵਾਂ ਤੇ ਤਾਂ ਮੰਮੀ ਆਵਾਜ਼ਾਂ ਮਾਰਦੀ ਆ, ਨੀ ਮਨਪ੍ਰੀਤ ਆਈ, ਮੁੰਡੇ ਨੇ ਪੋਟੀ ਕੀਤੀ ਧੋ ਦੇ। ਕੁਛ ਵੀ ਕਰਨ ਦੀ ਹੋਵਾਂ ਉਦੋਂ ਮਨਪ੍ਰੀਤ ਆ, ਹੁਣ ਤੁਸੀਂ ਸਾਂਭ ਲੋਗੇ।
ਜਿੱਦਣ ਤੂੰ ਘਰ ਨਹੀਂ ਹੁੰਦੀ ਉਦੋਂ ਸਾਂਭਦਾ ਹੀ ਆ।
ਕਾਹਦੀ ਲੜਾਈ ਹੁਣ ਫੇਰ ਪਾਲੀ ਅੰਦਰ ਆਣ ਕੇ ਬੋਲਣ ਲੱਗ ਪਈ ਤੂੰ?
ਮਾਤਾ ਇਹਨੂੰ ਕਹਿ
ਲੜਾਈ ਹਟੀ ਨਹੀਂ ਆ ਉਦੋਂ ਦੀ ਮੰਮੀ।
ਜਿੱਥੇ ਮਰਜ਼ੀ ਜਾਣਾ ਜਾਏ, ਮੁੰਡਾ ਨਹੀਂ ਮੈਂ ਦੇਣਾ।
ਮੈਂ ਲੈ ਕੇ ਜਾਣਾ ਈ ਆ।
ਲੈ ਦੱਸ, ਮੁੰਡਾ ਤੂੰ ਕਿੱਥੇ ਖੜਨਾ ਵਾ? ਉਹ ਰਹਿੰਦਾ ਸਾਡੇ ਤੋਂ ਬਗੈਰ? ਤੂੰ ਖੜ ਕੇ ਬਿਮਾਰ ਕਰਨਾ ਉੱਥੇ?
ਤੇ ਮੇਰੇ ਤੋਂ ਬਿਨਾਂ ਵੀ ਨਹੀਂ ਨਾ ਰਹਿੰਦਾ, ਮੈਂ ਨਹੀਂ ਰਹਿੰਦੀ ਉਹਦੇ ਤੋਂ ਬਿਨਾਂ।
ਅੱਛਾ, ਕੱਲੀ ਤੇਰੀ ਮਾਂ ਉੱਥੇ ਬੈਠੀ ਆ ਤੇ ਉਹਦੇ ਨਾਲ ਨਿਆਣਾ ਰਹੂਗਾ ਹਨਾ? ਇੱਥੇ ਸਾਰੇ ਨਾਲ ਹੱਸਦਾ ਖੇਡਦਾ ਵਾ ਤੇ ਤੇਰਾ ਇਰਾਦਾ ਵੀ ਉਹ ਗੱਲ ਉਹਨਾਂ ਦੀ ਰੌਣਕ ਵੀ ਮੈਂ ਲੈ ਜਾ। ਤੂੰ ਤੇ ਵਿਹਲੀ ਆ।
ਮੁੰਡਾ ਜ- ਜਾਇਦਾਦ ਦਾ ਮਾਲਕ ਵਾ, ਇੱਥੇ ਰਹਿਣਾ ਵਾ।
ਕੋਈ ਗੱਲ ਨਹੀਂ, ਮੈਂ ਉਹਦੇ ਮਾਮੇ ਨੂੰ ਕਹੂੰਗੀ ਨਾ, ਆ ਜਾ ਬਾਹਰੋਂ ਤੂੰ ਇੱਥੇ।
ਅੱਛਾ,
ਮਾਮਾ ਸਾਲਾ ਲੱਗਦਾ ਵਾ।
ਮਾਮਾ ਬਾਹਰੋਂ ਆ ਜੇ ਆ, ਨਿੱਕੀ ਨਿੱਕੀ ਲੜਾਈਆਂ ਤੋਂ ਮਾਮਿਆਂ ਨੂੰ ਬਾਹਰੋਂ ਸੱਦ ਲਿਆ ਕਰ। ਬਹੁਤ ਸੋਹਣੀ ਤੇਰੀ ਕਰਤੂਤ ਵਾ।
ਉਨ- ਉਹਨਾਂ ਨੂੰ ਰੋਟੀ ਖਾਣ।
ਮੰਮੀ ਨਿੱਕੀ ਲੜਾਈ ਆ? ਹੁਣ ਤੁਸੀਂ ਉਹਦਾ ਬਸ ਉਹਦਾ ਹੀ ਸਾਥ ਦੇਣਾ ਆਪਣੇ ਪੁੱਤ ਦਾ, ਗਲਤੀ ਵੀ ਉਹਦੀ, ਸਾਥ ਵੀ ਉਹਦਾ।
ਜੇ ਆਪਣਾ ਘਰ ਵਸਾਉਣਾ ਹੋਵੇ ਨਾ ਤਾਂ ਗੱਲਾਂ ਢੱਕੀ ਦੀਆਂ, ਨੰਗੀਆਂ ਨਹੀਂ ਕਰੀਦੀਆਂ।
ਉਹ ਜਾ ਮੰਮੀ ਜੀ, ਹੁਣ ਨਹੀਂ ਮੈਂ ਵਸਾਉਣਾ, ਸਿੱਧੀ ਜਿਹੀ ਗੱਲ ਵਾ। ਘੜੀ ਮੁੜੀ ਘੜੀ ਮੁੜੀ ਬਸ ਮੈਂ ਹੀ ਵਸਾਵਾਂ, ਇਹ ਗਲਤੀਆਂ ਕਰੀ ਜਾਵੇ, ਸ਼ਰਾਬਾਂ ਪੀ ਜਾਵੇ, ਡੱਫੀ ਜਾਵੇ।
ਮੰਮੀ ਦੇ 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 ਕਿੰਨੀ ਸ਼ਰਾਬ ਪੀਤੀ ਹੈ?
ਤੇ ਪੀਂਦੇ ਨਹੀਂ ਰਹੇ।
ਹੁਣ ਤੇ ਛੱਡੀ ਆ ਨਾ।
ਛੱਡੀ ਦਾ ਸਵਾਹ, ਮੈਨੂੰ ਕਾਹਦਾ ਸੁੱਖ ਹੋਇਆ ਤੇਰੀ ਛੱਡੀ ਦਾ?
ਮਨਪ੍ਰੀਤ ਨਾ ਵਾਧਾ ਕਰੀ ਚੱਲ, ਇਹ ਚੋਂ ਨਿਕਲਣਾ ਕੁਛ ਨੀਗਾ, ਫੇਰ
ਹੂੰ।
ਮਾਤਾ
ਮੰਮੀ ਵਾਅਦੇ ਵਾਅਦੇ ਤੁਸੀਂ ਕਰਦੇ
ਆਉਣਾ ਇਸੇ ਘਰ ਹੀ ਆ।
ਦੇ ਰੁਪਈਆ ਨੂੰ ਸੌ ਜਾਂ ਪੰਜ ਸੌ ਦੇ ਜਾਂ ਆਧਾਰ ਕਾਰਡ ਦੇ ਇਹਨੂੰ, ਇਹਨੂੰ ਕਹ ਬੱਚਾ ਜਿਹਾ ਬੱਸੇ ਅੜ ਗਏ।
ਆ, ਕਟਾਇਆ ਤੁਸੀਂ ਆ ਲਾਗੇ ਖਲੋ ਕੇ।
ਆਧਾਰ ਕਾਰਡ ਇਹਦੇ ਕੋਈ ਹੋਣਗੇ, ਮੈਂ ਕਿਹੜੇ ਆਧਾਰ ਕਾਰਡ ਇਹਦੇ ਸਾਂਝੇ ਸਾਂਭੇ ਆ?
ਆਹੋ, ਹੁਣ ਐਡੀ ਮਾੜੀ ਨਹੀਂ ਮੇਰੇ ਆਏ ਦਿਨ ਵੀ ਮੈਂ ਆਧਾਰ ਕਾਰਡਾਂ ਵਾਲੀਆਂ ਬੱਸਾਂ ਤੇ ਚੜ੍ਹ ਕੇ ਜਾਊਂਗੀ।
ਤੈਨੂੰ ਕਹਿਣ ਡਿਆ ਨਾ ਰੁਪਈਆ ਮੈਂ
ਚਾਚੇ ਤਾਏ ਦੇ ਪੁੱਤ ਬਥੇਰੇ ਆ, ਫੋਨ ਕਰੂੰਗੀ ਨਾ ਇੱਕ ਤੇ ਦੌੜੇ ਆਉਣਾ ਲੈਣ ਉਹਨਾਂ ਨੇ।
ਨਹੀਂ ਚੱਲ ਛੱਡ ਇੱਧਰ ਆ, ਚੁੱਪ ਕਰਕੇ ਤੇ ਬਹਿ।
ਪਤਾ ਮੈਂ ਕਿੰਨੇ ਸਾਹੂਕਾਰ ਵਾ।
ਆਹੋ, ਉਹ ਤੇ ਤੂੰ ਸ਼ੱਕੀ ਵਹਿਮੀ ਆ ਤੇ ਤਾਂ ਕਰਕੇ ਨਹੀਂ ਇਹਨਾਂ ਨੂੰ ਮੈਂ ਫੋਨ ਕਰਦੀ।
ਚੱਲ ਇੱਧਰ ਆ। ਲੈ ਆ ਸ਼ੱਕ
ਮੇਰੇ ਕੋਲ ਚਪੇੜਾਂ ਨਾ ਖਾਣੀ ਫੇਰ।
ਆਹੋ, ਹੈ ਨੀ ਆ।
ਕਿੱਥੋਂ ਆ ਗਿਆ ਵਾ? ਅਸੀਂ ਤਾਂ ਘਰ ਘਰਾਂ ਦੇ ਸੌ ਆਦਰ ਭਾ ਕਰਦੇ ਆ।
ਹਾਂ ਮੰਮੀ, ਤੁਹਾਨੂੰ ਤਾਂ ਤੁਹਾਡਾ ਹੀ ਪੁੱਤ ਚੰਗਾ ਲੱਗਣਾ, ਤੁਹਾਨੂੰ ਤੁਹਾਡਾ ਪੁੱਤ ਤੇ ਧੀ ਚੰਗੀ ਲੱਗਦੀ ਆ। ਮੈਂ ਜਿਹੜੀ ਸਾਰੀ ਉਮਰ ਤੁਹਾਡੇ ਅੱਗੇ ਚੁੱਪ ਕੀਤੀ ਰਹੀ ਤੇ ਤੁਸੀਂ ਬਸ ਸਿਰ ਤੇ ਚੜ ਗਏ ਦੋਵੇਂ ਜਾਣੇ।
ਮੁੰਡਾ ਸੁ- ਸੁੱਤਾ ਵਾ, ਮੁੰਡੇ ਕੇ ਸਿਰ ਨਾ ਖਾ।
ਪਹਿਲਾਂ ਮੈਨੂੰ ਇਹ ਦੱਸੋ ਵੀ ਤੁਸੀਂ ਮੈਨੂੰ ਇੰਨੇ ਕਹਿ ਕਹਿ ਕੇ ਤੁਸੀਂ ਕਟਾਇਆ, ਫੜ ਲਾ ਫੜ ਲਾ ਕੁੱਟ ਦੇ ਕਿਹਾ ਨਾ ਤੁਸੀਂ।
ਨਹੀਂ ਮੈਂ ਤਾਂ ਤੈਨੂੰ ਛਡਾ ਛਡਾ ਮਰ ਗਈ ਆ, ਫੇਰ ਤੂੰ ਮੇਰੇ ਸਿਰ ਤੇ ਬਰਿਆਈ ਦਿੰਨੀ ਆ।
ਤੇ ਤੂੰ ਹਟਦੀ
ਨਹੀਂ, ਮੈਂ ਹੁਣ ਸਿਰ ਵਾਹਿਆ ਵਾ ਤੇ ਮੈਂ ਇੰਨੇ ਮੇਰੇ ਸਿਰ ਚ ਵਾਲ ਨਿਕਲੇ ਆ ਗੁੱਸੇ ਦਾ ਗੁੱਸਾ।
ਤੇ ਤੂੰ ਹੀ ਫੜ ਫੜ ਕੇ ਹੱਥ ਸਿਰ 'ਚ ਮਾਰਦੀ ਆ, ਅਸੀਂ ਤੈਨੂੰ ਕਿਹਾ ਸੀ ਮਾਰ।
ਤੇ ਕਿਉਂ ਪਹਿਲਾਂ ਤੇ ਇਹਨੇ ਕੁੱਟਿਆ ਸੀ ਤੇ ਫਿਰ ਕਹਿਣਾ ਨੀ ਹੁੰਦਾ ਗੁੱਸੇ ਨਾਲ ਤੇ ਬੰਦਾ ਕੰਧ 'ਚ ਵੀ ਸਿਰ ਮਾਰਦਾ, ਫਾਹ ਲੈਣ ਤੱਕ ਜਾਂਦਾ ਵਾ।
ਉਦੋਂ ਤੇ ਕਹਿੰਦੀ ਮਾਰ ਲੱਲਾ।
ਉਹਨੂੰ ਹਟਾਉਣਾ ਹੁੰਦਾ ਵਾ, ਨਾ ਕਿ ਉਹਨੂੰ ਲਾਉਣਾ ਹੁੰਦਾ ਵਾ।
ਜੇ ਫਾਹ ਫੂ ਲੈਣਾ ਆਪਣੇ ਪੇਕੇ ਜਾ ਕੇ ਲੈ।
ਅੱਛਾ,
ਤੇ ਛਾ ਗਈ।
ਆਹੋ, ਮੈਂ ਤਾਂ ਇੱਥੇ ਲਾਉਂ ਤੇ ਇੱਥੇ ਮੈਂ ਤੁਹਾਨੂੰ ਬਣਾ ਕੇ ਨਾ ਵੇਖੀ ਸਹੀ ਫਿਰ ਜਾਂਦੀ।
ਲੈ
ਤੇਰਾ ਤੇ ਪਤਾ ਵੀ ਨਹੀਂ ਲੱਗਦਾ।
ਆਹੋ ਵੀ ਮਰਨਾ ਵਾ ਤੇ ਮੈਂ ਉੱਥੋਂ ਜਾਵਾਂ।
ਮੈਂ ਚੱਲੀ ਆ, ਮੈਂ ਇੱਥੇ ਮਰਨਾ, ਉੱਥੇ ਮਰਨਾ, ਤੂੰ ਡਿਸਾਈਡ ਤੇ ਕਰ ਕੋ।
ਮੈਨੂੰ ਤੇ ਆਪਣੀ ਜ਼ਿੰਦਗੀ ਦਾ ਨਹੀਂ ਪਤਾ ਲੱਗਾ, ਮੈਂ ਕਿ ਡਿਸਾਈਡ ਕਰਾਂ ਹੁਣ।
ਨਹੀਂ ਚੱਲ ਇੱਧਰ ਹੋ, ਐਵੇਂ ਲੜੀ ਜਾਨੀ ਤੂੰ।
ਆਹੋ ਹਮ, ਮੈਂ ਨਹੀਂ ਜਾਣਾ ਬਸ।
ਵੇਖ ਲਾ, ਵੇਖ ਕਿੱਦਾਂ ਹੱਥ ਝੰਜੋੜਦੀ ਹੁਣ।
ਹਾਂ, ਮੈਂ ਮੁੰਡਾ ਲੈ ਕੇ ਜਾਣਾ ਆਪਣਾ।
ਤੇ ਜਾ, ਮੁੰਡਾ ਨਹੀਂ ਮਿਲਣਾ।
ਕਿਉਂ ਨਹੀਂ ਮਿਲਣਾ?
ਨੀ ਬਲਜੀਤ, ਨਹੀਂ ਮੈਥੋਂ ਤੇਰੇ ਨਾਲ ਨਾ ਕਾਹਲੀ ਨੀ ਉਹ ਤੁਰਿਆ ਜਾਂਦਾ, ਮੇਰੇ ਬਹੁਤ ਦੰਦ ਨੂੰ ਪੀੜ ਹੁੰਦੀ ਆ। ਜਿੱਦਾਂ ਚੜੇ ਘੋੜੇ ਸਵਾਰ ਭੱਜੀ ਜਾਨੀ ਆ ਨਾ, ਗਾੜੀ ਕੀ ਤੂੰ ਅੱਗ ਬੁਝਾਉਣੀ ਜਾ ਕੇ?
ਆਹੋ ਬੁਝਾਉਣੀ ਉਹ ਅੱਗ, ਜਿੱਦਾਂ ਬੱਸ 'ਚ ਚੁੱਪ ਕਰਾਇਆ ਸੀ ਨਾ, ਹੁਣ ਵੀ ਭੂਆ ਏਦਾਂ ਹੀ ਚੁੱਪ ਕਰ ਜਾ। ਮੈਨੂੰ ਗੁੱਸਾ ਬਹੁਤ ਹੀ ਓ। ਅੱਗੇ ਮੈਂ ਲੱਤਾਂ ਮਾਰਦੀ ਬੜੀ ਦੂਰੋਂ ਆਈ ਆ, ਥੱਕ ਗਈ ਆ, ਸਾਹ ਚੜ ਗਿਆ ਮੈਨੂੰ। ਉਹ ਜਿੱਥੇ ਮੈਂ ਆਪਣੀ ਗੱਡੀ ਤੇ ਆਉਣਾ ਸੀ, ਆਪਣੇ ਮੋਟਰਸਾਈਕਲ ਤੇ ਆਉਣਾ ਸੀ, ਅਗਲੇ ਨੇ ਮੈਨੂੰ ਇਤਨਾ ਤੋਰਤਾ, ਬੱਸੇ ਚੜਾਤਾ ਵੀ ਕੱਲੀ ਜਾਂਦੀ ਫਿਰ। ਆਹ ਕਿੱਦਾਂ ਦਾ ਭਲਾ ਨਿਆਂ ਹੋਇਆ? ਮੇਰੇ ਨਾਲ ਤੇ ਹੁਣ ਦੀ ਨਾ ਇਨਸਾਫੀ।
ਮੇਰੀ ਸੁਣ ਲੈ ਗੱਲ, ਮੈਂ ਵੀ ਤੇ ਤੇਰੇ ਨਾਲ ਹੀ ਆਉਣ ਡਈ ਆ ਨਾ, ਮੈਨੂੰ ਕਿਹੜਾ ਗਾੜੀ ਗੱਡੀ ਤੇ ਛੱਡ ਕੇ ਚਲ ਗਿਆ ਵਾ। ਤੇ ਨਾਲੇ ਰਹੀ ਗੱਲ ਮਨਪ੍ਰੀਤ ਦੀ, ਉਹਨੂੰ ਨਾ ਭੰਡੀ ਜਾ, ਸਾਰਾ ਕੰਮ ਮਨਜੋਤ ਦਾ ਹੀ ਉਹ।
ਬਸ ਕਰ, ਕਿੰਨੀਆਂ ਕੁ ਸਾਦੀਆਂ ਦਈ ਜਾਏਂਗੀ ਹੁਣ? ਬਸ ਕਰ ਭੂਆ, ਮੈਨੂੰ ਬੜਾ ਕ੍ਰੋਧ ਚੜਿਆ ਈ ਓ। ਇਹ ਹੁਣ ਮੈਂ ਕ੍ਰੋਧ ਇੱਥੇ ਲਾ ਕੇ ਜਾਣਾ ਈ, ਇਹਦੇ ਤੇ ਲਾ ਕੇ ਜਾਣਾ। ਜਿਹੜੀ ਇਹਨੇ ਕਰਤੂਤ ਕੀਤੀ ਆ ਨਾ, ਜੱਗੋ ਬਾਹਰੀ ਕਰ ਦਿੱਤੀ ਆ। ਉਹ ਇਹਨੂੰ ਇੰਨੀ ਸ਼ਰਮ ਨਹੀਂ ਆਈ, ਮੇਰੀ ਨਨਾਣ ਵਾ, ਮੇਰੀ ਭੈਣਾਂ ਵਰਗੀ ਆ, ਇਹਨੇ ਕੀ ਕਰਤੂਤ ਕੀਤੀ ਮੇਰੇ ਨਾਲ?
ਨਹੀਂ ਉਹ ਜਿਹੜਾ ਨੈੱਟ ਤੇ ਚੜਾਉਣ ਵਾਲੀ ਗੱਲ ਵਾ ਨਾ, ਉਹ ਕਿੱਥੇ ਮਨਪ੍ਰੀਤ ਇੰਨੇ ਜੋਗੀ ਹੈਗੀ ਆ, ਉਹ ਨੀ ਗੀ ਇੰਨੇ ਜੋਗੀ।
ਨਾ ਉਹ ਤੇ ਅਨਪੜ੍ਹ ਵਾ ਤੇ ਉਹਨੂੰ ਤਾਂ ਕੱਖ ਪਤਾ ਹੀ ਨਹੀਂ। ਜਿੰਨੀਆਂ ਚਲਾਕੀਆਂ ਉਹ ਖੇਡਦੀ ਨਾ ਮੀਣੀ ਜੀ, ਸਭ ਕੁ ਉਹਨੂੰ ਪਤਾ ਵਾ। ਸਾਰੀ ਦਿਹਾੜੀ ਉਹਦੇ ਹੱਥ 'ਚ ਫੋਨ ਰਹਿੰਦਾ ਵਾ। ਇੰਸਟਾਗ੍ਰਾਮ ਜਿੰਨੀ ਉਹ ਚਲਾਉਂਦੀ ਆ ਨਾ, ਉਨੀ ਕੋਈ ਵੀ ਨਹੀਂ ਚਲਾਉਂਦਾ ਹੋਣਾ।
ਸੁਣ ਲੈ ਮੇਰੀ ਗੱਲ, ਰੌਲਾ ਨਾ ਪਾ। ਹੁਣ ਉੱਥੇ ਜਾ ਕੇ ਕਿਸੇ ਹਿਸਾਬ ਨਾਲ ਗੱਲ ਕਰੀ, ਭਾਬੀ ਨੇ ਵੀ ਪਰੇਸ਼ਾਨ ਹੋ ਜਾਣਾ ਈ ਓ ਜਾ ਕੇ ਸਾਡੀ ਗੱਲ ਸੁਣ ਕੇ।
ਨਾ ਨਾਲੇ ਮੈਨੂੰ ਇਹ ਗੱਲ ਦੱਸ, ਆਹ ਰਾਹ 'ਚ ਤਾਂ ਤੂੰ ਚੰਗੀ ਭਲੀ ਆਈ ਆ, ਆਉਂਦੇ ਆਉਂਦੇ ਤੇਰੇ ਦੰਦ ਵੀ ਪੀੜ ਕਰਨ ਲੱਗ ਪਏ ਆ।
ਚੱਲ ਤੁਰ।
ਉਹ ਪਤਾ ਮੈਨੂੰ ਸਾਰਾ ਹੀ, ਤੇਰੇ ਦੰਦ ਕਿਉਂ ਪੀੜ ਹੋਣ ਡੇ। ਤੇਰਾ ਇਰਾਦਾ ਹੋਣਾ ਵਾ ਮੈਨੂੰ ਗਾੜੀ ਲਾਉਂਗੀ ਤੇ ਮੈਨੂੰ ਕੋਈ ਗੱਲ ਕਰਨੀ ਨਾ ਪਊਗੀ, ਉਹ ਬਰਾਬਰ ਦੀਆਂ ਤੇਰੇ ਕੋਲ ਗੱਲਾਂ ਕਰਵਾਉਂਗੀ, ਕੱਲੀ ਮੈਂ ਨੀ ਬੁਰੀ ਬਣਦੀ। ਨਾਲੇ ਇਹਦੀ ਗੁੱਤ ਨੂੰ ਹੁਣ ਮੈਂ ਵਲ ਦਿੰਦੀ ਆ ਜਾ ਕੇ।
ਨੀ ਭੈਣ ਨੀ ਅਕਲ ਦੀ ਗੱਲ ਕਰ ਲਾ, ਨੀ ਤੂੰ ਕਿਉਂ ਅੱਤ ਕਰੀ ਜਾਨੀ ਇੰਨੀ, ਤੈਨੂੰ ਸਮਝ ਨੀ ਲੱਗਦੀ।
ਫਟਾਫਟ ਭੂਆ ਪੈਰ ਪੁੱਟ, ਪੈਰ ਨੀ ਦੁਖਦੇ ਤੇਰੇ, ਮੂੰਹ ਦੁਖਣ ਡਿਆ ਵਾ। ਨਾਲੇ ਉਹ ਵੀ ਪਤਾ ਨੀ ਕਿਹੜੇ ਵੇਲੇ ਦਾ ਦੁਖਣ ਡਿਆ, ਰਾਹ 'ਚ ਆਉਂਦੇ ਆਉਂਦੇ ਤੇਰਾ ਦੁਖਣ ਡਿਆ ਪਿਆ। ਖੰਡ ਕਰਦੀ ਆ, ਇਹਦਾ ਇਰਾਦਾ ਮੈਨੂੰ ਉੱਥੇ ਬੋਲਣਾ ਨਾ ਪਵੇ।
ਹੁਣ ਉੱਥੇ ਜਾ ਕੇ ਵੀ ਬੋਲ ਪਈ, ਹੁਣ ਉਹ ਨਾ ਹੁਣ ਹੋਵੇ ਵੀ ਮੂੰਹ 'ਚ ਛੋਲੇ ਪਾਏ ਹੋਣ। ਇਹਦੀ ਤੇ ਮੈਂ ਹੁਣ ਚੰਗੀ ਤਰ੍ਹਾਂ ਖਬਰ ਲਊਂਗੀ ਜਾ ਕੇ। ਭੂਆ ਲਿਆ ਹਾਂ, ਫੜਾ ਹਾਂ ਫੋਨ, ਵੇਖਾਂ ਭਲਾ ਕਿੰਨੀ ਵੀਡੀਓ ਚੱਲ ਗਈ ਆ, ਪਤਾ ਤੇ ਲੱਗੇ ਵੀ ਕਿੰਨੀ ਚੱਲੀ, ਫੇਰ ਇਹਨੂੰ ਪੁੱਛਣ ਵਾਲੀ ਬਣੂਗੀ। ਅ- ਹਾਏ ਰੱਬਾ, ਸ਼ਦਾਈਆਂ ਵਾਂਗੂ ਕੱਲੀ ਮੈਂ ਗੱਲਾਂ ਕਰੀ ਜਾਣ ਡਈ ਤੇ ਉਹ ਵੇ ਉਹਦਾ ਬੇੜਾ ਤਰਜੇ ਉੱਥੇ ਹੀ ਬਹਿ ਗਈ ਆ। ਦੱਸ ਇਹਨੇ ਮੇਰੇ ਨਾਲ ਕੀ ਲੜ ਲੈਣਾ ਈ ਓ, ਜਿਹੜੀ ਉੱਥੇ ਬਹਿ ਗਈ, ਇਹਨੂੰ ਸਾਹੋ ਸਾਈ ਹੋ ਵੀ ਗਈ ਆ। ਤੇ ਜੇ ਉੱਥੇ ਬੋਲਣ ਲੱਗੀ ਇਹਨੇ ਕਹਿਣਾ ਮੈਨੂੰ ਤਾਂ ਸਾਹ ਨਹੀਂ ਆਉਂਦਾ। ਲੈ ਕੇ ਆਵਾਂ ਜਾ ਕੇ, ਆਈ ਤੇ ਪਿੱਛੋਂ ਮੇਰੇ ਨਾਲ ਹੀ ਆ ਨਾ।
ਪਤਾ ਨਹੀਂ ਕਿਹੜਾ ਰਣ ਜਿੱਤਣਾ ਜਾਂ ਜਿੱਤ ਲਾ। ਹਾਏ ਫੇਰ ਆ ਗਈ ਆ। ਮੈਂ ਨੀ ਕੱਖ ਨਹੀਂ ਹਾਲ ਇਹਦਾ, ਪਤਾ ਨਹੀਂ ਇਹ ਕੀ ਕਰਦੀ ਫਿਰਦੀ ਆ। ਮੈਂ ਤੇ ਨਾ ਸਿਰਫ ਮਨਪ੍ਰੀਤ ਦਾ ਕਰਕੇ ਹੀ ਆਉਣੀ ਆ। ਮੇਰਾ ਕਿਹੜਾ ਭਰਜਾਈ ਨੇ ਗਾੜੀ ਸਾਰ ਲੈਣੀ ਆ ਕਿ ਮੇਰੀ ਨਨਾਣ ਆਈ ਆ। ਜਿਹੜੀਆਂ ਗੱਲਾਂ ਕਰਦੇ ਨਾ ਲੋਕੀ, ਮੈਂ ਤੇ ਉੱਥੇ ਹੀ ਮੁਕਾ ਦੇਣੀ ਸੀ ਗੱਲ ਸਗੋਂ। ਨਹੀਂ ਭੈਣਾ, ਸਾਡੇ ਤੇ ਰਿਸ਼ਤੇਦਾਰਾਂ 'ਚ ਵਿਆਹ ਸੀ, ਉਹ ਆਂਦੇ ਪਹਿਲਾਂ ਇਦਾਂ ਕਰ ਕਰ ਵੇਖੀਏ ਤੇ ਤਾਂ ਕਰਕੇ ਮੈਨੂੰ ਹੁਣ ਨੀ ਨਾ ਪਤਾ ਲੱਗਣ ਡਿਆ ਕਸੂਰ ਹੈ ਕਿਹਦਾ ਵਾ। ਇਹ ਤਾਂ ਹੁਣ ਇਹ ਤਾਂ ਹੁਣ ਆਈ ਜਾਂਦੀ ਚੜੇ ਘੋੜੇ ਸਵਾਰ, ਪਰ ਮੇਥੋਂ ਵਾਰਾ ਸਾਰਾ ਨਹੀਂ ਲਿਆ ਜਾਣਾ, ਨਾ ਮੈਂ ਮਨਪ੍ਰੀਤ ਨੂੰ ਮਾੜੀ ਚੰਗੀ ਕਹਿਣੀ ਆ। ਕੀ ਕਰਾਂ ਮੈਂ?
ਹੁਣ ਕੋਈ ਕਸਰ ਰਹਿ ਗਈ ਆ? ਉਹ ਪਿੱਛੋਂ ਦੇ ਅੱਗੇ ਬੜਾ ਤੁਰ ਕੇ ਆਏ ਆ, ਮੈਨੂੰ ਫੇਰ ਦੋਹਰੇ ਮੁੜ ਕੇ ਆਉਣਾ ਪਿਆ ਵਾ।
ਹਾਏ ਨੀ ਭੈਣਾ, ਤੂੰ ਤੇ ਉਹ ਗੱਲ ਵੀ ਬਘਿਆੜੀ ਆ ਤੇ ਭੱਜੀ ਜਾਨੀ ਆ, ਮੇਥੋਂ ਨੀ ਇੰਨੀ ਪਹੁੰਚ ਹੈਗੀ। ਮੈਂ ਤੇ ਕਿਤੇ ਆ ਪਰਾਲੀ ਨੂੰ ਫੜ ਕੇ ਇੱਥੇ ਬੈਠੀ, ਮੇਰੇ ਕੋਲ ਤਾਂ ਇੱਥੇ ਵੀ ਨੀ ਬਹਿ ਜਾਣ ਡਿਆ।
ਭੂਆ ਤੂੰ ਤੇ ਭੂਆ ਹੋ ਕੇ ਮੈਨੂੰ ਕਈ ਕੋ ਕਹਿਣ ਡਈ ਆ, ਤੇ ਉਹਨੇ ਤੇ ਫਿਰ ਮੈਨੂੰ ਕਹਿਣਾ ਹੀ ਕਹਿਣਾ ਵਾ। ਉਹ ਆਪਣੇ ਅੰਦਰਲੇ ਸ਼ੈਤਾਨ ਨੂੰ ਜਗਾ। ਉਹ ਤੇਰੇ ਘਰ ਵਾਲੇ ਦੀ ਵੀ ਪੂਰੀ ਬਦਨਾਮੀ ਹੋਈ ਆ, ਉਹ ਜਿੰਨੀ ਮੇਰੇ ਘਰ ਵਾਲੇ ਦੀ ਹੋਈ ਆ। ਉਹ ਥੋੜੀ ਬਹੁਤੀ ਸੋਚ ਕਰ, ਤੈਨੂੰ ਤੇ ਭੱਜ ਭੱਜ ਕੇ ਜਾਣਾ ਚਾਹੀਦਾ ਸੀ, ਵੇਖਣਾ ਚਾਹੀਦਾ ਸੀ ਵੀ ਕੀ ਕਰਦੀ ਐ।
ਬਲਜੀਤ, ਤੂੰ ਮੈਨੂੰ ਇਹ ਗੱਲ ਦੱਸ, ਹੁਣ ਅਸੀਂ ਉੱਥੇ ਲੜ ਪਈਏ, ਅਸੀਂ ਭਿੜ ਪਈਏ, ਜੋ ਮਰਜ਼ੀ ਕਰ ਲਈਏ, ਉਹ ਜਿਹੜੀ ਚੱਲ ਗਈ ਆ, ਜੋ ਵੀ ਹੋ ਗਿਆ, ਉਹ ਵਾਪਸ ਆ ਜਾਣੀ ਆ ਗੱਲ?
ਹਾਏ ਹਾਏ, ਇੱਕ ਜਾਣੇ ਨੇ ਥੋੜੀ ਵੇਖੀ ਆ, ਦਸ ਲੱਖ ਜਾਣੇ ਨੇ ਵੇਖ ਲਈ ਆ। ਹਜੇ ਤੇ ਕੀ ਪਤਾ ਕਿੰਨੀ ਕੁ ਚੱਲ ਗਈ ਹੋਣੀ ਆ। ਮੈਂ ਤੇ ਆਖਿਆ ਫੋਨ ਫੜ ਕੇ ਵੇਹਨੀ ਆ, ਤੂੰ ਤੇ ਰਾਹ 'ਚ ਹੀ ਉੱਥੇ ਡਿੱਗ ਪਈ ਆ।
ਨੀ ਭੈਣਾ, ਹੁਣ ਜਾ ਕੇ ਕਿਸੇ ਨੂੰ ਮਾੜੀ ਚੰਗੀ ਨਾ ਕਹਿ। ਜੇ ਸਾਨੂੰ ਘਰ ਜਾ ਕੇ ਕੋਈ ਮਾੜੀ ਚੰਗੀ ਉੱਥੇ ਹਾਸੇ ਠੱਠੇ ਗੱਲ ਪਾਊਗਾ ਨਾ, ਅਸੀਂ ਉਹਨਾਂ ਨੂੰ ਆਪੇ ਦੱਸ ਦਾਂਗੇ ਕੁਛ ਨਾ ਕੁਛ ਗਾੜੀ ਗੱਲ ਬਣਾ ਕੇ।
ਅੱਛਾ।
ਅਸੀਂ ਆਖਾਂਗੇ ਅਸੀਂ ਤੇ ਆਪ ਪਾਈ ਆ, ਅਸੀਂ ਤੇ ਵਿਆਹ ਸੀਗਾ ਉੱਥੇ।
ਠੀਕ ਆ। ਤੇ ਜਿਹੜਾ ਘਰੋਂ ਇੰਨੀਆਂ ਗਾਲਾਂ ਪਈਆਂ, ਇੰਨਾ ਗੁੱਸੇ 'ਚ ਫੁੱਫੜ ਵੀ ਕਿੰਨਾ ਗੁੱਸੇ 'ਚ ਸੀ ਤੇ ਰਘਬੀਰ ਵੀ ਕਿੰਨਾ ਗੁੱਸੇ 'ਚ ਸੀ, ਉੱਥੋਂ ਤੇ ਕਿੱਦਾਂ ਹੁਮ ਹੁਮਾ ਕੇ ਆਈਆਂ ਵਾ, ਜਿੱਦਾਂ ਅਸੀਂ ਸਾਰਾ ਕੁ ਭਾਰ ਚੁੱਕ ਲੈਣਾ। ਤੇ ਹੁਣ ਭੂਆ ਇੱਥੇ ਤੂੰ ਬਹਿ ਵੀ ਗਈ ਆ ਪਾਣੀ ਦੇ ਵਿੱਚ।
ਬਲਜੀਤ, ਸਾਰੀਆਂ ਗੱਲਾਂ ਬੰਦਿਆਂ ਨੂੰ ਨਹੀਂ ਦੱਸੀਦੀਆਂ, ਮਾਪੇ ਪੇਕੇ ਆਉਣ ਜੋਗੇ ਵੀ ਰਹਿ ਜਾਈਦਾ ਵਾ। ਅਸੀਂ ਆਖਾਂਗੇ ਵੀ ਅਸੀਂ ਬੜਾ ਕੁਝ ਕਰਕੇ ਆਈਆਂ ਵਾਂ, ਉਹ ਕਿਹੜੇ ਸਾਡੇ ਨਾਲ ਆਏ ਆ ਵੀ ਵੇਖ ਲੈਣ ਲੱਗੇ ਸਾਨੂੰ।
ਚੁੱਪ ਕਰਕੇ ਤੇ ਬਹਿ ਜਾ। ਆ ਜਿੱਦਾਂ ਆਈ ਆ ਨਾ ਮੇਰੇ ਨਾਲ, ਓਦਾਂ ਸਿੱਧੀ ਹੋ ਕੇ ਤੁਰ ਪਾ ਤੇ ਪੂਰਾ ਸਾਥ ਦੇਣਾ ਹੀ, ਨਹੀਂ ਤੇ ਮੈਂ ਜਾ ਕੇ ਦੱਸੂਗੀ ਵੀ ਇਹਨੇ ਭੂਆ ਨੇ ਕੋਈ ਗੱਲ ਨਹੀਂ ਫੁੱਫੜਾ ਤੇਰੇ ਬਾਰੇ ਕਹੀ, ਇਹ ਤੇਰੇ ਤੋਂ ਖਿਲਾਫ ਹੀ ਉਹ। ਐਵੇਂ ਨਾ ਹੁਣ ਇਹਨੂੰ ਰੱਖੀ, ਫਿਰ ਤੂੰ ਵੀ ਇੱਥੇ ਰਹੂੰਗੀ ਪੇਕਿਆਂ ਦੇ ਘਰ, ਜਿਹੜੀ ਸਾਰੀ ਉਮਰ ਦੀ ਬਣੀ ਬਣਾਈ ਹੈ ਨਾ, ਹੁਣ ਤੇਰੀ ਵੀ ਬਦਨਾਮੀ ਮੈਂ ਕਰਾਉਂਗੀ, ਤੈਨੂੰ ਕਿੱਦਾਂ ਪਤਾ ਲੱਗੂਗਾ?
ਬਲਜੀਤ ਨਹੀਂ, ਆਪਾਂ ਤੇ ਇਹਨਾਂ ਦੇ ਚੁੱਲ੍ਹੇ ਦੀ ਜੈ ਮੰਗਣੀ ਆਪਣੇ ਪਿਛਲਿਆਂ ਦੇ, ਵੀ ਸਾਡੇ ਵਸਦੇ ਰਸਦੇ ਰਹਿਣ, ਸਾਡੀਆਂ ਕੁਲਾਂ ਤੁਰੀਆਂ ਰਹਿਣ, ਮਹਾਰਾਜ ਤਾਰੇ ਕੁਲਾਂ।
ਭੈਣਾ ਜੈ ਹੀ ਮੰਗਣ ਡਈ ਆ।
ਤੇ ਤੂੰ ਤੇ ਘਰੋਂ ਕੱਢਣ ਵਾਲੀ ਬਣ ਜਾਣਾ ਜਾ ਕੇ ਉਹਨੂੰ ਵਿਚਾਰੀ ਗਰੀਬਣੀ ਨੂੰ।
ਮੈਂ ਤੇ
ਨਾ ਉਹਨੂੰ ਕੁਛ ਵੀ ਆਖੀ, ਪਹਿਲਾਂ ਬਵੀਂ ਖਲੋਵੀਂ, ਰਾਜੀ ਬਾਜੀ ਪੁੱਛੀ, ਚੱਜ ਨਾਲ ਗੱਲ ਕਰੀ। ਜੇ ਸਾਨੂੰ ਕੋਈ ਲੱਗੂਗੀ ਉਹੋ ਜਿਹੀ ਗੱਲ ਤੇ ਫੇਰ ਆਪ ਬਹਿ ਕੇ ਹੌਲੀ ਨਾਲ ਪੁੱਛ ਲਾਂਗੇ ਅੰਦਰ ਵੜ ਕੇ।
ਬਸ
ਨਾ ਏਦਾਂ ਕਰ, ਬਸ ਕਰ, ਬਥੇਰਾ ਗੁੱਸਾ ਤੂੰ ਕੱਢ ਲਿਆ ਆਪਣੇ ਮਨ ਚੋਂ, ਬਥੇਰੀ ਜ਼ਹਿਰ ਘੋਲ ਲਈ ਆ, ਹੁਣ ਠੰਡੀ ਹੋ ਜਾ, ਚੱਲ ਤੁਰ।
ਤੇ ਤੂੰ ਮੇਰੀ ਗੱਲ ਸੁਣ ਭੂਆ, ਮੇਰੀ ਜ਼ੁਬਾਨ ਨਾ ਖਲਾਈ ਤੇ ਚੁੱਪ ਕਰ ਜਾ। ਆ ਤੇਰੇ ਜਿਹੜੇ ਦੰਦ ਦੁਖਣ ਡੇ ਆ ਨਾ, ਤੇ ਚੁੱਪ ਕਰਕੇ ਚੱਲ ਜਾ ਮੂੰਹ ਬੰਦ ਕਰਕੇ, ਨਹੀਂ ਤੇ ਨਾ ਜ਼ਿਆਦਾ ਬੋਲਿਆ ਜ਼ਿਆਦਾ ਦੁਖਣੇ ਹੀ ਓ। ਆ ਜਾ ਉੱਠ ਪਾ ਛੇਤੀ ਕਰ।
ਹਾਏ ਬਲਜੀਤ, ਤੂੰ ਤੇ ਐ ਵਾਂ ਜਿੱਦਾਂ ਮੈਨੂੰ ਨਾ ਮੁੱਲ ਖਰੀਦਿਆ ਹੁੰਦਾ ਵਾ, ਨਾ ਕਿਤੇ ਮੇਰੇ ਗੋਡਿਆਂ ਤੋਂ ਤੁਰਿਆ ਜਾਂਦਾ ਈ ਓ।
ਤੈਨੂੰ ਕਿਹਨੇ ਕਿਹਾ ਸੀ ਮੇਰਾ ਰਿਸ਼ਤਾ ਕਰਾ? ਚੱਲ ਹੁਣ ਖਾਮਿਆਜ਼ਾ ਭੁਗਤਣਾ ਹੀ ਪੈਣਾ ਵਾ।
ਸਿਆਪਾ ਖਾਨਾ ਬਲਜੀਤ, ਅਜੇ ਵੀ ਤੈਨੂੰ ਮੈਂ ਕਹਿੰਨੀ ਓ ਆਖੇ ਲੱਗ ਜਾ।
ਹਜੇ ਵੀ ਮੈਂ ਤੈਨੂੰ ਕਹਿੰਨੀ ਆ ਤੁਰ ਪਾ।
ਮੈਂ ਸੋਚਿਆ ਸੀ ਨਿਆਣੇ ਵਿਆਹੂੰਗੀ ਤੇ ਕਿਤੇ ਸੁੱਖ ਦੀ ਰਾਤ ਕੱਟੂ ਕਿਤੇ, ਇਹਨਾਂ ਨੇ ਨਿਆਣਿਆਂ ਨੇ ਮੇਰਾ ਜੀਣਾ ਹਰਾਮ ਕਰਤਾ ਵਾ। ਆਹ ਜਿਹੜੀ ਅੰਦਰਲੀ ਜੋੜੀ ਆ ਤੇ ਲੜਨੋਂ ਹੀ ਨਹੀਂ ਹਟਦੀ, ਪਤਾ ਨਹੀਂ ਵੀ ਆਹ ਵਹੁਟੀ ਨੂੰ ਕੀ ਦਿਖਦਾ ਵਾ ਇਹਨੂੰ ਲੜਾਈ ਦਾ ਹੀ ਬਸ, ਹਰ ਵੇਲੇ ਲੜਾਈ ਦਾ ਮੁੱਢ ਵਾ। ਚੰਗੀ ਗੱਲ ਕਰੋ ਤਾਂ ਵੀ ਮਾੜੀ, ਤੇ ਜੇ ਮਾੜੀ ਕਰੋ ਫੇਰ ਤਾਂ ਮਾੜੀ ਹੈਗੀ ਆ। ਹਾਰ ਕੇ ਮੈਂ ਲੜਦੇ ਰਹੋ ਮਰਦੇ ਰਹੋ, ਮੈਂ ਤਾਂ ਹਾਰ ਕੇ ਬਾਹਰ ਆ ਗਈ ਆਂ, ਖਿਝ ਖੱਪ ਕੇ ਲੂਹ ਕੇ ਰੱਖ ਦਿੱਤਾ ਇਹਨੇ ਤੇ ਕਿਤੇ ਮੈਨੂੰ। ਮੈਂ ਤਾਂ ਆਂਦੀ ਚੰਗੀ ਬੜੀ ਚੰਗੀ ਬੜੀ, ਪਰ ਇਹਦੇ ਵਰਗੀ ਤੇ ਕਿਤੇ ਨੂੰਹ ਧੀ ਕਿਸੇ ਦੇ ਘਰ ਆਵੇ ਨਾ।
ਮੈਨੂੰ ਬੜਾ ਕਹਿੰਦੀ ਆ ਨਾ ਚੰਡਾਲ ਨਨਾਣ, ਮੈਂ ਹੁਣ ਇਹਨੂੰ ਬਣ ਕੇ ਦੱਸੂਗੀ ਵੀ ਚੰਡਾਲ ਨਨਾਣ ਨਨਾਣ ਕੀ ਆ ਕੀ ਆ ਕੀ ਆ।
ਹੁੰਦੀ ਬਸ।
ਲੈ ਮੇਰੀ ਤਾਂ ਧੀ ਆਈ ਆ।
ਅੱਛਾ ਮੰਮੀ।
ਚਲੋ ਹੋਇਆ ਭੈਣ ਜੀ ਤੁਸੀਂ ਆ ਗਏ ਜੇ। ਘਰ ਤੇ ਲੜਾਈ ਬੜੀ ਪਈ, ਕਲਾ ਹੀ ਬੜੀ ਪਈ ਆ, ਕੀ ਕਰਾਂ? ਸ਼ੁਕਰ ਆ ਤੁਸੀਂ ਆਈਆਂ ਜੇ, ਕਿਤੇ ਕੋਈ ਰਾਹ ਪਾਓਗੀਆਂ ਮੈਨੂੰ।
ਮੰਮੀ ਕਲਾ ਪਈ ਨਹੀਂ ਆ, ਕਲਾ ਹੁਣ ਪੈਣੀ ਆ, ਵੇਖੀ ਜਾਈ ਹੁਣ ਇੱਥੇ ਬਣਦਾ ਕੀ ਆ।
ਕੀ ਹੋਇਆ ਵਾ?
ਜੋ ਹੋਇਆ ਮੰਮੀ ਤੈਨੂੰ ਪਤਾ ਨਹੀਂ ਆ, ਤੂੰ ਹਨੇਰੇ 'ਚ ਬੈਠੀ ਆ।
ਨਹੀਂ ਮੈਂ ਹਨੇਰੇ 'ਚ ਨਹੀਂ ਬੈਠੀ, ਮੈਂ ਕੀ ਕਰਾਂ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਵੀ ਮੈਂ ਕਿਹਨੂੰ ਕਵਾਂ ਤੇ ਕਿਹਨੂੰ ਨਾ ਕਵਾਂ। ਉਹ ਤੇਰੀ ਭਰਜਾਈ ਆ, ਉਹਨੇ ਬੜਾ ਸਤਾਉਂਦੀ, ਮੈਂ ਚੱਲ ਜਾਣਾ ਘਰ ਛੱਡ ਕੇ ਤੇ ਗੁਰਵਰ ਨੂੰ ਵੀ ਨਾਲ ਲੈ ਜਾਣਾ, ਕਿੱਦਾਂ ਮੈਂ ਆਪਣਾ ਪੋਤਾ ਘੱਲਦਾ।
ਵੇਖਿਆ ਭੂਆ, ਆਉਂਦਿਆਂ ਨੂੰ ਹੋਰ ਤਮਾਸ਼ਾ ਲਾ ਲਿਆ ਈ, ਨਨਾਣ ਦੀ ਮਿੱਟੀ ਪੁੱਟ ਕੇ ਤੇ ਆਪ ਤੁਰ ਪੈਣ ਲੱਗੀ ਆ।
ਤਾਈਓ ਤੇ ਮੈਂ ਤੇਰੇ ਗਾੜੀ ਹੱਥ ਜੋੜਦੀ ਆ ਵੀ ਬੱਸ ਕਰ, ਨਾ ਵਧਾਓ ਕਲਾ ਨੂੰ। ਤੂੰ ਹੁਣ ਜਦੋਂ ਸਾਰੇ ਜ਼ੋਰ ਨਾਲ ਆਈ ਆ ਨਾ ਤੇ ਜਾ ਕਰ ਲਾ ਜੋ ਤੇਥੋਂ ਹੁੰਦਾ।
ਤੇ ਕਰੂੰਗੀ ਮੈਂ, ਹੁਣ ਕੰਨ ਤੋਂ ਬਗੈਰ ਤੇ ਨਹੀਂ ਰਹਿੰਦੀ। ਇਹਨੂੰ ਹੁਣ ਮੈਂ ਦੱਸ ਕੇ ਜਾਊਂ ਮਜ਼ਾ ਵੀ ਕਿੱਦਾਂ ਕਿਸੇ ਦੀਆਂ ਰੀਲਾਂ ਵਾਇਰਲ ਕਰੀਦੀਆਂ ਵਾ।
ਲੈ ਭਾਬੀ ਵੇਖ ਲਾ ਹੁਣ।
ਮੈਨੂੰ ਤਾਂ ਆਪ ਭੈਣ ਜੀ ਕੋਈ ਸਮਝ ਨਹੀਂ ਆਉਂਦੀ ਕੀ ਬਣਨ ਡਿਆ ਮੇਰੇ ਘਰ। ਉਹ ਕਹਿੰਦੀ ਮੈਂ ਨਹੀਂ ਬਣਾਈ ਰੀਲ, ਮੁੰਡੇ ਨੇ ਬਣਾਈ ਆ। ਚੱਲ ਜੇ ਪੈ ਗਈ ਤੇ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਚੀਜ਼ਾਂ ਕੀ ਆ ਕੀ ਨਹੀਂ, ਮੈਨੂੰ ਤਾਂ ਰੀਲਾਂ ਸ਼ੀਲਾਂ ਦਾ ਪਤਾ ਹੀ ਕੁਛ ਨਹੀਂ।
ਹੈ ਤੇ ਆ ਬੜਾ ਕੁਛ ਹੋ ਗਿਆ, ਛੋਟੀ ਨੀ ਗੀ ਗੱਲ, ਪਤਾ ਨੀ ਕਿੰਨੇ ਮਿਲੀਅਨ ਵਿੱਚ ਚਲ ਗਈ ਭਾਬੀ।
ਹਾਂ। ਹੂੰ।
ਬੇਇੱਜ਼ਤੀ ਬਹੁਤ ਜ਼ਿਆਦੀ ਹੋਣ ਡਈ ਆ। ਅਸੀਂ ਤੇ ਕਿਤੇ ਸਾਰੇ ਆਪਣੇ ਪਿੰਡ 'ਚ ਨਸ਼ਰ ਹੋ ਗਏ ਆ। ਹੈਗੀ ਤੇ ਆ ਇਹ ਸੱਚੀ ਆਪਣੇ ਥਾਂ, ਪਰ ਮੈਂ ਇਹਨੂੰ ਬੜਾ ਬੰਨ ਬੰਨ ਰੱਖਣ ਡਈ, ਇਹ ਮੇਰੇ ਵਾਕਾਂ 'ਚ ਨਹੀਂ ਉਹ ਰਹਿਣ ਡਈ, ਇਹਨੂੰ ਸਮਝਾ ਲਾ ਹੁਣ।
ਇੱਧਰ ਇਹ ਨੀ ਵਾਕਾਂ 'ਚ ਰਹਿਣ ਡਈ ਤੇ ਉੱਧਰ ਉਹ ਨੀ ਰਹਿਣ ਡਈ। ਉਹ ਘਰ 'ਚ ਛੱਡ ਕੇ ਜਾਣ ਨੂੰ ਤਿਆਰ ਹੋਏ, ਲੜ ਲੜ ਘੁਲ ਘੁਲ ਪੈ ਗਏ, ਛਿੱਤਰੋ ਛਿੱਤਰੀ ਹੋ ਗਏ।
ਨਹੀਂ ਤੇ ਫਿਰ ਉਹ ਤੇ ਉਹ ਫਿਰ ਸੱਚੀ ਆ ਮਨਪ੍ਰੀਤ, ਜਦੋਂ ਮਨਪ੍ਰੀਤ ਦਾ ਕਸੂਰ ਹੀ ਕੋਈ ਨੀ ਗਾ ਤੇ ਉਹਨੇ ਤੇ ਫਿਰ ਵਿਚਾਰੀ ਨੇ ਰੌਲਾ ਪਾਉਣਾ ਹੀ ਪਾਉਣਾ ਵਾ।
ਭੈਣ ਜੀ ਮੈਂ ਕੀ ਕਰਾਂ?
ਉਹਨੇ ਕਿੰਨਾ ਕੁ ਚਿਰ ਏਦਾਂ ਕਰਨੀਆਂ ਵਿਚਾਰੀ ਨੇ।
ਪਤਾ ਨੀ ਪਤਾ ਨੀ ਭੈਣ ਜੀ ਕੀ ਹੋ ਗਿਆ ਮੇਰੇ ਘਰ ਨੂੰ, ਚੰਗਾ ਭਲਾ ਹੁੰਦਾ ਸੀ, ਹੁਣ ਤੇ ਨਾ ਨਿੱਤ ਦਾ ਕਲੇਸ਼ ਤੇ ਨਿੱਤ ਦੀ ਲੜਾਈ।
ਫਿਰ ਤੂੰ ਆਖਣਾ ਨਾ ਭਾਬੀ ਆਉਂਦਿਆਂ ਸਾਰੇ ਡੈ ਪਈ ਗੱਲਾਂ ਕਰਨ। ਜੇ ਜਰਾ ਕੁ ਬਲਜੀਤ ਦੀ ਜ਼ਬਾਨ ਨੂੰ ਫੰਦ ਹੋਵੇ ਨਾ ਤੇ ਮਨਪ੍ਰੀਤ ਨੇ ਹੁਣ ਨੂੰ ਉੱਤੋਂ ਪੈਂਦੀ ਆਉਣਾ ਸੀ, ਕਿਤੇ ਐਂ ਵਸਣਾ ਸੀ ਚੰਗੀ ਤਰ੍ਹਾਂ। ਉਹਦੀ ਵੀ ਨਾ ਉਮਰ ਹੀ ਮਾਰਨ ਡਏ ਰਲ ਮਿਲ ਕੇ ਸਾਰੇ ਜਾਣੇ।
ਕੋਈ ਸਮਝ ਨਹੀਂ ਆਉਂਦੀ ਕੀ ਬਣ ਡਿਆ ਵਾ।
ਬਾਹਰ ਆਵਾਜ਼ ਆਈ, ਦਿਮਾਗ ਨਹੀਂ ਆ ਗਈ। ਲੈ ਭੈਣ ਆਈ ਆ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਆ ਬਹਿ। ਠੀਕ ਆ, ਉਰੇ ਆ ਬਹਿ।
ਕਿਉਂ, ਉਹਨਾਂ ਨੇ ਕੀ ਕਰਨ ਆਉਣਾ ਸੀ?
ਕਰਨ ਡਈ ਫੋਨ ਤੇਰੀ ਭਰਜਾਈ।
ਕਰਨ ਕਿਉਂ ਡਈ ਆ?
ਕਲੇਸ਼ ਪਾਇਆ ਈ।
ਵੇਖਿਆ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਆਹ ਹਾਲ ਆ ਤੇਰੀ ਘਰ ਦੀ ਦਾ। ਉਹਨੇ ਕੱਲੀ ਨੇ ਸਾਰਿਆਂ ਨੂੰ ਭੰਬਲ ਭੂਸੇ 'ਚ ਪਾਇਆ ਵਾ। ਮੈਂ ਉੱਥੋਂ ਨਾ ਬੱਸ ਸਟੈਂਡ ਤੋਂ ਤੁਰ ਕੇ ਆਈ ਆ।
ਭੈਣ ਗੱਲ ਸੁਣ ਮੇਰੀ, ਵੀਡੀਓ ਤੇ ਪਾਈ ਆ ਮੈਂ।
ਹਾਏ ਮੇਰੇ ਮਾਲਕਾ।
ਤੂੰ ਹੁਣ ਚੁੱਪ ਕਰ, ਮੇਰਾ ਸਾਥ ਦੇ। ਤੇਰੀ ਥੋੜਾ ਵੀਡੀਓ ਪਾਈ ਆ, ਵੀਡੀਓ ਮੈਂ ਭਾਈਏ ਦੀ ਫੁੱਫੜ ਦੀ ਪਾਈ ਆ। ਇਹ ਉਹ
ਵੀ ਉਹ ਜਿਹੜਾ ਮੈਨੂੰ ਲੱਭ ਕੇ ਦਿੱਤਾ ਉਹ ਮੇਰਾ ਘਰ ਵਾਲਾ ਨਹੀਂ ਆ।
ਘਰ ਵਾਲਾ, ਪਰ ਗੱਲਾਂ ਕਿੰਨੀਆਂ ਕਰਦਾ ਸੀ, ਮੈਨੂੰ ਕੀ ਪਤਾ ਇੰਨੀ ਚੱਲ ਜਾਣੀ ਵੀਡੀਓ।
ਤੂੰ ਤੇ ਸਾਰੇ ਪਿੰਡ 'ਚ ਤਮਾਸ਼ਾ ਬਣਾ ਕੇ ਰੱਖ ਦਿੱਤਾ। ਪਿੰਡ 'ਚ ਕੀ, ਜਿਹੜੇ ਰਿਸ਼ਤੇਦਾਰ ਬਾਹਰ ਵਾ ਨਾ ਉਹ ਵੀ ਫੋਨ ਤੱਕ ਕਰਨ ਡਏ ਆ।
ਆਹੋ ਤੇ ਪਰ ਮੈਂ ਫੁੱਫੜ ਕਰਕੇ ਜ਼ਿਆਦਾ ਪਾਈ, ਇਹ ਗੱਲਾਂ ਬੜੀਆਂ ਕਰਦਾ ਸੀ ਆ।
ਓਦਾਂ ਭਾਬੀ ਇੱਕ ਗੱਲ ਸੁਣ ਮੇਰੀ, ਜੇ ਤੂੰ ਕਹਿੰਨੀ ਆ ਨਾ ਮੇਰੀ ਔਲਾਦ ਬੜੀ ਚੰਗੀ ਆ, ਤੇਰੇ ਦੋਵੇਂ ਨਿਆਣੇ ਨਹੀਂ ਓਦਾਂ ਕਿਸੇ ਕੰਮ ਦੇ।
ਹੂੰ।
ਜੇ ਬਲਜੀਤ ਅੱਤ ਕਰਦੀ ਸੀ ਨਾ ਤੇ ਮਨਜੋਤ ਕਿਸੇ ਨਾਲੋਂ ਘੱਟ ਨਹੀਂਗਾ। ਸਾਰਾ ਕਸੂਰ ਹੀ ਮਨਜੋਤ ਦਾ ਹੋਣ ਡਿਆ ਈ ਓ।
ਭੈਣ ਜੀ, ਪਿਓ ਸਿਰ ਤੇ ਹੁੰਦਾ ਤੇ ਇਹਨਾਂ ਨੂੰ ਮੱਤਾਂ ਦਿੰਦਾ। ਮੈਂ ਤੇ ਜਿੰਨੀਆਂ ਮਰਜ਼ੀ ਮੱਤਾਂ ਦਿੱਤੀਆਂ, ਇਹਨਾਂ ਨੇ ਮੇਰੀ ਖੂਹ ਚ ਪਾਤੀ ਮੱਤ। ਇਹਨਾਂ ਮੈਨੂੰ ਜ਼ਿਆਦਾ ਹੀ ਸਤਾ ਮਾਰਿਆ। ਮੈਂ ਕੀ ਕਰਾਂ? ਤੇਰੇ ਇੱਕ ਦਿਲ 'ਚ ਵੀ ਮੈਂ ਸੁਖੀ ਬੜੀ ਆ, ਮੈਂ ਸਗੋਂ ਜ਼ਿਆਦਾ ਦੁਖੀ ਆ। ਉਧਰ ਮੈਂ ਧੀ ਵੱਲੋਂ ਦੁਖੀ, ਉਧਰ ਮੈਂ ਪੁੱਤ ਵੱਲੋਂ ਦੁਖੀ।
ਤੇ ਜੇ ਸਾਡੇ ਵਰਗਾ ਕੋਈ ਸਮਝਾਉਂਦਾ ਸੀ ਨਾ, ਉਦੋਂ ਸਾਰਿਆਂ ਨੂੰ ਬੜਾ ਗੁੱਸਾ ਲੱਗਦਾ ਹੁੰਦਾ ਸੀ, ਭੂਆ ਇਹ ਆਉਂਦੀ ਆ ਆਪਣੇ ਆਣ ਕੇ ਘਰਾਂ ਤੋਂ ਰੋਹਬ ਪਾਉਂਦੀ ਸਾਡੇ ਨਿਆਣਿਆਂ ਤੇ। ਜੇ ਉਦੋਂ ਹੀ ਚੰਡੇ ਹੁੰਦੇ ਨਾ, ਆਹ ਕੁਛ ਨਹੀਂ ਵੇਖਣਾ ਪੈਣਾ।
ਭੈਣ ਜੀ, ਆਹ ਤੇ ਤੂੰ ਜਾਣ ਕੇ ਕਟੋਰਾ ਲਾਉਣ ਡਈ ਆ। ਮੈਂ ਤੇ ਤੈਨੂੰ ਕਦੀ ਮਾੜੀ ਚੰਗੀ ਨਹੀਂ ਕਹੀ। ਤੂੰ ਦੱਸ ਮੈਂ ਤੈਨੂੰ ਕਿੱਦਣ ਕਿਹਾ ਸੀ ਹੈਂ?
ਭਾਬੀ ਮੇਰੀ ਸੁਣ ਲੈ ਨਾ ਗੱਲ, ਤੇਰੀ ਕੁੜੀ ਤੇਰੇ ਨਾਲ ਲੜਦੀ ਹੁੰਦੀ ਸੀ, ਭੂਆ ਆ ਗਈ ਆ, ਏਦਾਂ ਵਾ ਓਦਾਂ ਵਾ।
ਭਾਵੇਂ ਕੁੜੀ ਜਿੱਦਾਂ ਮਰਜ਼ੀ ਲੜਦੀ ਸੀ, ਪਰ ਮੈਂ ਤੈਨੂੰ ਮਾੜੀ ਚੰਗੀ ਨਹੀਂ ਕਦੀ ਵੀ ਗੱਲ ਕਹੀ ਕੋਈ।
ਚੱਲ ਅੱਛਾ ਭੈਣਾ, ਟਕੋਰਾ ਤੂੰ ਨਾ ਮੈਨੂੰ ਲਾ ਤੇ ਮੈਂ ਨਾ ਲਾਵਾਂ ਤੈਨੂੰ। ਹੁਣ ਸੰਭਾਲ ਲਾ, ਸੰਭਾਲਿਆ ਜਾਂਦਾ ਘਰ ਤੇ। ਕਿੱਥੇ ਆਂਦੀ ਚੱਲ ਜਾਣਾ ਮਨਪ੍ਰੀਤ ਨੂੰ ਆਖਣ ਡਈ ਆ।
ਪੇਕਿਆਂ ਨੂੰ ਹੀ ਕਹਿਣ ਡਈ, ਹੋਰ ਉਹਨੇ ਢੱਠੇ ਖੂਹ 'ਚ ਜਾਣਾ ਵਾ, ਹੋਰ ਕਿੱਥੇ ਜਾਣਾ?
ਤੇ ਬਾਲੋ ਬਾਲੋ ਘਰ ਦਾ ਜਾਣ ਤੇ ਜੱਗ ਦੀ ਮਸ਼ਕਰੀ ਨਾ ਤਮਾਸ਼ਾ ਲਾ ਭਾਬੀ।
ਆਹ ਨਹੀਂ ਮੈਂ ਤਮਾਸ਼ਾ ਲਾਉਂਦੀ ਫੇਰ ਭੈਣ ਜੀ ਤੂੰ ਮੈਨੂੰ ਗੱਲ ਕਰ ਦਿੰਦੀ ਆ।
ਤੇ ਤਮਾਸ਼ਾ ਹੀ ਆ, ਜਦੋਂ ਰੋਜ਼ ਦਿਹਾੜੀ ਕੁੱਤੀ ਚੀਕਾ ਤਮਾਸ਼ਾ ਹੀ ਹੁੰਦਾ।
ਮੇਰਾ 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 ਜੀ ਕਰਦਾ ਵੀ ਮੇਰੀ ਨੂੰਹ ਧੀ ਲੜ ਕੇ ਘਰੋਂ ਜਾਵੇ, ਮੇਰੀ ਥੋੜੀ ਬੇਇੱਜ਼ਤੀ ਹੁੰਦੀ ਹੈ ਹੈਂ? ਮੈਂ ਨੀ ਸ਼ਰੀਕੇ 'ਚ ਮੂੰਹ ਨੱਕ ਦੇਣਾ।